Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
Sukhbir Badal ਲੋਕਾਂ ਨੂੰ ਝੂਠੇ ਸੁਪਨੇ ਵਿਖਾਉਂਦੇ ਨੇ, ਲੋਕ ਉਹਨਾਂ ਦੀਆਂ ਗੱਲਾਂ ਨੂੰ ਗੰਭੀਰਤਾ ਨਾਲ ਨਾ ਲੈਣ। ਇਹ ਚੇਤਾਵਨੀ punjab ਕਾਂਗਰਸ ਦੇ ਪ੍ਰਧਾਨ pratap singh bajwa ਦੇ ਰਹੇ ਨੇ। ਹਰ ਸਾਲ ਜਦ punjab 'ਚ ਗਰਮੀਆਂ ਦਸਤਕ ਦਿੰਦੀਆਂ ਨੇ ਤਾਂ ਲੱਗਣੇ ਸ਼ੁਰੂ ਹੋ ਜਾਂਦੇ ਨੇ ਬਿਜਲੀ ਦੇ ਲੰਮੇ ਲੰਮੇ ਕੱਟ। ਪਰ ਹਰ ਸਾਲ ਡਿਪਟੀ ਸੀਐਮ ਵੀ ਆਪਣੇ ਦਾਅਵਿਆਂ ਨਾਲ ਪਰੇਸ਼ਾਨ punjab ਦੇ ਲੋਕਾਂ ਨੂੰ ਦਿਲਾਸਾ ਦੇਣਾ ਖੂਬ ਜਾਣਦੇ ਨੇ। ਉਂਝ ਤਾਂ akali ਸਰਕਾਰ punjab 'ਚ ਸਰਪਲਸ ਬਿਜਲੀ ਦਾ ਦਾਅਵਾ ਕਰਦੀ ਹੈ, ਪਰ ਪੋਲ ਉਦੋਂ ਖੁੱਲ੍ਹਦੀ ਹੈ ਜਦ ਦਿਨ 'ਚ ਕਈ ਘੰਟੇ ਬਿਜਲੀ ਗੁੱਲ ਰਹਿੰਦੀ ਹੈ। ਹੁਣ ਇਸ ਸਾਲ ਡਿਪਟੀ ਸੀਐਮ ਲੋਕਾਂ ਨੂੰ ਇੱਕ ਹੋਰ ਸੁਪਨਾ ਵਿਖਾ ਰਹੇ ਨੇ। ਦਾਅਵਾ ਕਰ ਰਹੇ ਨੇ ਦਸੰਬਰ ਤੋਂ ਬਾਅਦ ਨਿਰਵਿਘਨ ਬਿਜਲੀ ਦੇਣ ਦਾ, ਯਾਨੀ ਕਿ ਇਸ ਵਾਰ ਵੀ ਗਰਮੀਆਂ ਬਿਜਲੀ ਦੇ ਇੰਤਜ਼ਾਰ 'ਚ ਹੀ ਕੱਟਣੀਆਂ ਪੈਣਗੀਆਂ। pratap singh bajwa ਨੇ ਕੀ ਕਿਹਾ ਸੁਖਬੀਰ ਬਾਦਲ ਵੱਲੋਂ ਵਿਖਾਏ ਇਸ ਰੰਗੀਨ ਸੁਪਨੇ ਤੇ, ਜ਼ਰਾ ਸੁਣੋ।
ਮੈਂ ਸਮਝਦਾ ਕਿ ਉਸ ਆਦਮੀ ਨੂੰ ਸੀਰੀਅਸਲੀ ਲੈਣ ਦੀ ਲੋੜ ਨਹੀਂ। ਮੈਂ ਤੇ ਅੱਗੇ ਬੜੀ ਵਾਰ ਕਿਹਾ ਕਿ ਪਤਾ ਨਹੀਂ ਗੰਗਾ ਨਗਰ ਤੋਂ ਜਦੋਂ ਕੋਈ ਸਮਾਨ ਤਾਜ਼ਾ ਆ ਜਾਂਦਾ, ਉਦੋਂ ਹੀ ਕੋਈ ਇਹੋ ਜਿਹਾ ਬਿਆਨ ਛੱਡ ਦਿੰਦਾ। ਇਹ ਵੀ ਉਹ ਉਸੇ ਦਾ ਸ਼ਿਕਾਰ ਫੇਰ ਲੱਗਦਾ, ਕਿਤੇ ਤਾਜ਼ੇ ਆਏ ਹੋਣਗੇ। ਲੋਕਾਂ ਨੂੰ ਦੋ ਵਕਤ ਦੀ ਰੋਟੀ ਦੇ ਲਾਲੇ ਪਏ ਨੇ, ਕਿਸਾਨਾਂ ਨੂੰ ਆਪਣੀ ਫਸਲ ਜਿਹੜੀ ਚੁਕਵਾਉਣ ਦੇ ਲਾਲੇ ਪਏ ਨੇ, ਖੇਤ ਮਜ਼ਦੂਰ ਜਿਹੜੇ ਨੇ ਉਹ ਵਿਚਾਰੇ ਭੁੱਖੇ ਮਰ ਰਹੇ ਨੇ। ਇਹ ਆਦਮੀ ਉੱਥੇ ਬੈਠਾ ਹੋਇਆ ਆਪਣੀਆਂ ਮੁੰਗੇਰੀ ਲਾਲ ਦੇ ਰੰਗੀਨ ਸੁਪਨੇ, ਝੂਠੀਆਂ ਗੱਲਾਂ ਕਰਕੇ, ਝੂਠੇ ਸੁਪਨੇ ਵਿਖਾ ਕੇ ਲੋਕਾਂ ਦਾ ਬੇਵਕੂਫ ਬਣਾਉਣ ਤੇ ਪਿਓ ਪੁੱਤਰਾਂ ਦੀ ਇਹ ਜੋੜੀ ਲੱਗੀ ਹੈ। ਮੈਨੂੰ ਬਹੁਤ ਭਾਰੀ ਅਫਸੋਸ। ਮੈਂ ਕਹਿਣਾ ਚਾਹੁੰਦਾ ਸਾ ਸੁਖਬੀਰ ਸਿੰਘ ਜੀ, ਮਜ਼ਾਕ ਨਾ ਕਰੋ। punjab ਦੇ ਲੋਕ ਜੇ ਇੱਜ਼ਤ ਦੇ ਸਕਦੇ ਨੇ ਤੇ ਇੱਜ਼ਤ ਖੋਹਣੀ ਵੀ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਆਂਦੀ ਹੈ। ਤੁਸੀਂ ਇਹਨਾਂ ਦਾ ਬਹੁਤਾ ਇਹ ਟੈਸਟ ਇਹਨਾਂ ਦਾ ਜਿਹੜਾ ਹੈ ਨਾ, ਇਹਨਾਂ ਦੀ ਪੇਸ਼ੈਂਸ ਦਾ ਟੈਸਟ ਨਾ ਲਓ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.